ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਹਾਜ਼ਰ ਨੇ ਸਾਡੇ ਨਾਲ ਤੀਰਥ ਸਿੰਘ ਪਨੈਕਲ, ਮੰਨੇ ਪ੍ਰਮੰਨੇ ਸਟੂਡੈਂਟ visa ਸਲਾਹਕਾਰ, ਔਰ ਤੀਰਥ ਜੀ ਇੱਕ ਬਹੁਤ ਵੱਡੇ ਅਪਡੇਟ ਤੇ ਕਲੈਰਿਟੀ ਦੇਣਗੇ। ਸੋ ਮੈਨੂੰ ਇਹ ਲੱਗਦਾ ਹੈ ਕਿ ਪੰਜਾਬ ਦੀ ਆਉਣ ਵਾਲੀ ਜਿਹੜੀ ਨੌਜਵਾਨ ਪੀੜ੍ਹੀ ਹੈ, ਖਾਸ ਤੌਰ ਤੇ ਵਿਦਿਆਰਥੀਆਂ ਨਾਲ ਜੁੜੀ ਹੋਈ ਜਿਹੜੀ ਪੀੜ੍ਹੀ ਹੈ ਸਾਡੀ, ਉਹਨਾਂ ਦਾ ਬਹੁਤ ਵੱਡਾ ਫਾਇਦਾ ਕੈਨੇਡਾ ਨੇ ਕਰਤਾ। ਬਹੁਤ ਵੱਡੀ ਗਿਣਤੀ 'ਚ ਸਾਡੇ ਪੰਜਾਬ ਦੇ ਵਿਦਿਆਰਥੀ ਕੈਨੇਡਾ 'ਚ ਜਾ ਕੇ ਲੁੱਟੇ ਗਏ। ਉਸ ਲੁੱਟ ਤੋਂ ਹੁਣ ਉਹ ਬਚ ਸਕਣਗੇ, ਮੈਂ ਤਾਂ ਇਹੀ ਕਹਿਣਾ ਚਾਹੂੰਗਾ। ਸੋ ਸਾਰੇ ਵਿਦਿਆਰਥੀ ਬਹੁਤ ਸੋਚ ਸਮਝ ਕੇ ਕੈਨੇਡਾ ਜਾਓ, ਜੇ ਪੜ੍ਹ ਸਕਦੇ ਹੋ ਤੇ ਜਾਓ। ਉੱਥੇ ਜਾ ਕੇ ਪੈਸੇ ਬਰਬਾਦ ਨਹੀਂ ਕਰਨੇ, ਕਿੰਨ੍ਹਾਂ ਕੰਮਾਂ 'ਚ ਬਰਬਾਦ ਨਹੀਂ ਕਰਨੇ, ਔਰ ਕੈਨੇਡਾ ਦੀ ਸਰਕਾਰ ਨੇ ਚੰਗਾ ਫੈਸਲਾ ਕਿਹੜਾ ਕੀਤਾ ਹੈ, ਲੱਖਾਂ ਰੁਪਏ ਸਾਡੇ ਪੰਜਾਬੀਆਂ ਦੇ ਕਿਵੇਂ ਬਚੇ ਜਿਹੜੇ ਗੈਰ ਕਾਨੂੰਨੀ ਰੂਪ 'ਚ ਉੱਥੇ ਖਰਾਬ ਹੁੰਦੇ ਸੀ, ਇਹਦੇ ਤੇ ਪੂਰੀ ਕਲੈਰਿਟੀ ਤੀਰਥ ਸਿੰਘ ਪਨੈਕਲ ਦੇਣਗੇ। ਤੀਰਥ ਜੀ, ਸਤਿ ਸ਼੍ਰੀ ਅਕਾਲ। ਮੈਂ ਚਾਹੂੰਗਾ ਕਿ ਕੈਨੇਡਾ ਦੇ ਇਸ ਵੱਡੇ ਅਪਡੇਟ ਨੂੰ ਕਰਿਓ ਸਾਂਝਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਤੀਰਥ ਸਿੰਘ ਤੇ ਮੈਂ ਆਸ ਕਰਦਾ ਤੁਸੀਂ ਸਾਰੇ ਜਾਣੇ ਰਾਜੀ ਖੁਸ਼ੀ ਤੇ ਚੜ੍ਹਦੀ ਕਲਾ ਚ ਹੋਵੋਗੇ। ਸੋ ਅੱਜ ਇੱਕ ਹੋਰ ਕਲੈਰਿਟੀ ਜਿਹੜੀ ਕਿ ਸਾਹਮਣੇ ਆਈ ਆ, ਜਿਹੜੀ ਕਿ ਕਲੈਰਿਟੀ ਦੀ ਬਹੁਤ ਵੱਡੇ ਲੈਵਲ ਤੇ ਲੋੜ ਸੀ। ਤੇ ਮੈਂ ਅੱਜ ਨਾ ਕਈਆਂ ਨੂੰ ਬਹੁਤ ਦੁੱਖ ਵੀ ਲੱਗ ਰਿਹਾ ਹੋਣਾ ਕਿ ਯਾਰ ਆਈ ਕਿਉਂ ਵੀ, ਸਾਡੇ ਵਾਰੀ ਕਿਉਂ ਆ ਗਈ। ਤੇ ਕਈਆਂ ਨੂੰ ਨਾ ਹਜੇ ਪਤਾ ਨਹੀਂ ਹੋਣਾ ਕਿ ਉਹਨਾਂ ਦਾ ਆਉਣ ਵਾਲਾ ਕੱਲ੍ਹ ਜਿਹੜਾ ਭਵਿੱਖ ਬਹੁਤ ਵਧੀਆ ਮੈਂ ਤਾਂ ਕਹੂੰਗਾ ਹੋਊਗਾ, ਉਹਨਾਂ ਦਾ ਲੱਖਾਂ ਰੁਪਇਆ ਬਚ ਗਿਆ। ਕਿਉਂਕਿ ਜੇ ਇਸ ਵੇਲੇ ਕੈਨੇਡਾ ਇਸ ਦੌਰ ਤੋਂ ਗੁਜ਼ਰ ਰਿਹਾ, ਇੰਨਾ ਵੀ ਮਾੜਾ ਨਹੀਂ ਆ ਜਿੰਨਾ ਕਿ ਸੋਸ਼ਲ ਮੀਡੀਆ ਤੇ ਨੈਗੇਟਿਵ ਬਣਾ ਦਿੱਤਾ ਗਿਆ। ਪਰ ਜਿੰਨੀ ਕਿ ਮੈਂ ਤਾਂ ਕਹੂੰਗਾ ਕੈਨੇਡਾ ਨੇ ਆਪਣੀ ਭੰਡੀ ਕਰਾਈ, ਉਹਦੇ ਪਿੱਛੇ ਕਸੂਰ ਸੀਗਾ ਕੈਨੇਡਾ ਗਵਰਨਮੈਂਟ ਦੀਆਂ ਆਪਣੀਆਂ ਪਾਲਿਸੀਜ਼ ਦੀਆਂ, ਜਿਹੜੀਆਂ ਕਿ ਉਹਨਾਂ ਨੇ ਬਣਾਈਆਂ ਤਾਂ ਸਾਡੇ ਸਾਰਿਆਂ ਦੇ ਫਾਇਦੇ ਵਾਸਤੇ ਸੀਗੀਆਂ, ਬਟ ਉਹਨਾਂ ਨੂੰ ਐਕਸਪਲੋਇਟ ਕੀਤਾ ਗਿਆ, ਉਹਨਾਂ ਨੂੰ ਨਾ ਤੋੜ ਮਰੋੜ ਕੇ ਲੱਖਾਂ ਰੁਪਇਆ ਮੈਂ ਤਾਂ ਕਹੂੰਗਾ ਬੱਚਿਆਂ ਦਾ ਜਿਹੜਾ ਕੀ ਆ ਖਰਾਬ ਕੀਤਾ ਗਿਆ, ਜਿਨ੍ਹਾਂ ਦੇ ਵਿੱਚ LMIA ਸੀਗੀ ਕਿ ਵੇਚੀ ਜਾ ਰਹੀ ਸੀ, ਬਹੁਤ ਕੁਝ ਹੋ ਰਿਹਾ ਸੀਗਾ। ਮਤਲਬ ਕਿ ਬੱਚੇ ਆਫ ਟਰੈਕ ਜਿਹੜੇ ਕਿ ਹੋ ਗਏ ਸੀਗੇ, ਬੱਚਿਆਂ ਨੂੰ ਆਪਣੀਆਂ ਪਿੱਛੇ ਇੱਥੇ ਮਾਪਿਆਂ ਨੂੰ ਪੈਲੀਆਂ ਤੱਕ ਵੇਚਣੀਆਂ ਪੈ ਗਈਆਂ ਸੀਗੀਆਂ। ਪਰ ਕਿਤੇ ਨਾ ਕਿਤੇ ਨਾ ਸੋਚ ਹੁੰਦੀ ਆ, ਕੁਛ ਨਹੀਂ ਹੁੰਦਾ, ਪੈਸੇ ਲੱਗ ਗਏ, ਸਾਡਾ ਕੰਮ ਹੋ ਗਿਆ। ਇਸੇ ਜਿਹੜੀ ਸੋਚ ਨੇ ਨਾ, ਮੈਂ ਤਾਂ ਕਹੂੰਗਾ ਕਈ ਜੈਨੂਅਨ ਡਿਜ਼ਰਵਿੰਗ ਬੰਦਿਆਂ ਦਾ ਬਹੁਤ ਵੱਡੇ ਲੈਵਲ ਤੇ ਜਿਹੜਾ ਨੁਕਸਾਨ ਹੋਇਆ। ਤੇ ਜੋ ਕਿ ਹੁਣ ਕੈਨੇਡਾ ਨੇ ਜੋ ਅਨਾਉਂਸਮੈਂਟ ਕੀਤੀ ਸੀ, ਉਹ ਇੰਪਲੀਮੈਂਟ ਜਿਹੜਾ ਕਿ ਕਰ ਦਿੱਤਾ ਹੈਗਾ ਕਿ ਹੁਣ 50 200 ਪੁਆਇੰਟ ਜਿਹੜੇ ਕਿ ਤੁਹਾਨੂੰ ਨਹੀਂ ਮਿਲਣਗੇ, ਜਿਹੜਾ ਕਿ ਆਫੀਸ਼ੀਅਲੀ ਉਹਨਾਂ ਨੇ ਆਪਣੇ ਸਾਈਟ ਤੇ ਵੀ ਪਾ ਦਿੱਤਾ। ਤੇ ਹਾਂ, ਜਿਹੜੀਆਂ ਵੀ ਫਾਈਲ ਇਸ ਵੇਲੇ ਜਿਹੜੀ ਕਿ ਹੈ ਉੱਥੇ ਲੱਗੀਆਂ ਹੋਈਆਂ, ਉਹਨਾਂ ਦੇ ਵੀ ਜਿਹੜੇ ਪੁਆਇੰਟ ਸਾਨੂੰ ਡਿੱਗਣਗੇ। ਤੇ ਮੈਂ ਪਿਛਲੀ ਵੀਡੀਓ 'ਚ ਵੀ ਤੁਹਾਨੂੰ ਅਨਾਉਂਸਮੈਂਟ ਕੀਤੀ ਸੀਗੀ, ਕੰਮ ਉਹ ਗਲਤ ਉਹ ਹੁੰਦਾ ਜਿਹੜਾ ਸਿਰਫ ਮੇਰੇ ਨਾਲ ਹੋਇਆ। ਜੇ ਅਪਡੇਟ ਆਇਆ, ਇਹ ਜਿਹੜਾ ਅਪਡੇਟ ਆ ਨਾ ਸਾਰਿਆਂ ਵਾਸਤੇ ਆਇਆ, ਜੇ ਪੁਆਇੰਟ ਘਟਣੇ ਨਾ ਤਾਂ ਸਾਰਿਆਂ ਦੇ ਜਿਹੜੇ ਘਟਣੇ ਆ। ਸੋ ਇਸ ਲਈ ਬੇਫਿਕਰ ਹੋਣ ਦੀ ਲੋੜ ਨਹੀਂ। ਸੋ ਇੱਕ ਟੀਮ ਨੂੰ ਕਹੂੰਗਾ ਜਿਹੜਾ ਕਿ ਸਕਰੀਨਸ਼ਾਟ ਮੈਂ ਕਹੂੰਗਾ ਜਿਹੜਾ ਕਿ ਸ਼ੇਅਰ ਜ਼ਰੂਰ ਕਰਨ। ਇਹ ਮਾਪਿਆਂ ਨੂੰ ਨਾ ਇਸ ਵੇਲੇ ਅਵੇਅਰ ਹੋਣ ਦੀ ਲੋੜ ਬਹੁਤ ਆ, ਕਿਉਂਕਿ ਨਾ ਬੱਚਾ ਜਦੋਂ ਤੇ ਫੋਨ ਕਰਦਾ, ਮੰਮੀ ਪਾਪਾ ਇੱਥੇ ਹੁਣ ਕੁਛ ਨਹੀਂ ਰਿਹਾ, ਹੁਣ ਇੱਥੇ ਸਾਡੀ ਵਾਰੀ ਔਖਾ ਹੋਇਆ, ਤੇ ਮਾਪੇ ਦੀ ਵੀ ਮਜਬੂਰੀ ਬਣ ਜਾਂਦੀ ਆ, ਮਾਪੇ ਨੂੰ ਵੀ ਉਹ ਤੇ ਸਮਝਣਾ ਹੀ ਪੈਂਦਾ। ਕਿਉਂਕਿ ਪਰ ਮਾਪਿਆਂ ਨੂੰ ਮੈਂ ਕਹੂੰਗਾ, ਹੈ ਤਾਂ ਸਾਡੇ ਬੱਚੇ ਹੀ ਆ ਨਾ ਯਾਰ, ਹੈ ਤਾਂ ਜਿਹੜੇ ਇਹਨਾਂ ਨੇ ਐਕਸਪਲੋਰ ਕਰਨਾ ਹੀ ਆ ਨਾ। ਕੈਨੇਡਾ ਪਹੁੰਚੇ ਦਾ ਮਤਲਬ ਇਹ ਥੋੜ੍ਹਾ ਕਿ ਇਹ ਸਾਡੇ ਤੋਂ ਹੁਣ ਜ਼ਿਆਦਾ ਸਿਆਣੇ ਹੋ ਗਏ ਆ। ਬਟ ਉੱਥੇ ਵੀ ਬੱਚਾ ਜਦੋਂ ਪਹੁੰਚਿਆ ਨਾ, ਮਾਪੇ ਨੂੰ ਕਹਿੰਦਾ, ਪਾਪਾ ਤੁਹਾਨੂੰ ਕੀ ਪਤਾ, ਇੱਥੇ ਤਾਂ ਆਹ ਚੀਜ਼ਾਂ ਚੱਲਦੀਆਂ। ਪਰ ਜਦੋਂ ਇੱਥੇ ਮਾਪੇ ਆਪ ਰਿਸਰਚ ਕਰਕੇ ਉਹਨਾਂ ਨੂੰ ਦੱਸਣਗੇ, ਪੁੱਤ ਆਹ ਚੀਜ਼ ਹੈਗੀ ਆ, ਢੇਰੀ ਨਾ ਢਾਹ, ਲੱਗਾ ਰਹਿ, ਜਿਗਰਾ ਜਿਹਾ ਰੱਖ, ਹੌਸਲਾ ਰੱਖ, ਦੇਖੀਂ ਸਾਰਾ ਕੁਝ ਸਹੀ ਹੋਣਾ। ਇਹੀ ਚੀਜ਼ ਦੀ ਇਸ ਵੇਲੇ ਜਿਹੜੀ ਕਿ ਕਮੀ ਜਿਹੜੀ ਹੈਗੀ ਆ ਕੈਨੇਡਾ ਦੇ ਵਿੱਚ ਬੱਚਿਆਂ ਨੂੰ ਸਾਡੇ ਪਾਈ ਜਾਂਦੀ ਆ, ਕਿਉਂਕਿ ਬੱਚਿਆਂ ਦਾ ਸਲਾਹਕਾਰ ਕੌਣ ਆ? ਨਾਲ ਦੇ ਬੱਚੇ। ਯਾਰ, ਉਹਨਾਂ ਦੀ ਹਿੰਮਤ ਆਪ ਟੁੱਟੀ ਹੋਈ ਆ। ਸੋ ਇਸ ਵੇਲੇ ਸਪੋਰਟ ਚਾਹੀਦੀ ਬੱਚਿਆਂ ਨੂੰ ਤੁਹਾਡੀ। ਸੋ ਉਹਦੇ ਵਾਸਤੇ ਪਿਨੈਕਲ ਐਜੂਕੇਸ਼ਨ ਨਾਲ ਜੁੜੇ ਰਹੋ ਤੇ ਆਪਾਂ ਪੂਰਾ ਵਾਹ ਲਾ ਦਾਂਗੇ ਜੀ ਤੁਹਾਨੂੰ ਦਲੇਰ ਕਰਨ ਨੂੰ, ਤੁਹਾਨੂੰ ਸੱਚ ਦਾ ਰਾਹ ਦਿਖਾਉਣ ਨੂੰ। ਸੋ ਆਹ ਜਿਹੜਾ ਸਕਰੀਨਸ਼ਾਟ ਤੁਸੀਂ ਹੁਣ ਦੁਬਾਰਾ ਦੇਖਦੇ ਹੋਣੇ, ਦੇਖ, ਇਹ ਪਹਿਲਾਂ ਇਸ ਵੇਲੇ ਦੱਸ ਰਿਹਾ ਕਿ ਕਿੰਨੇ ਬੱਚੇ ਪੀਆਰ ਦੀ ਲਾਈਨ 'ਚ ਲੱਗੇ ਆ, ਕਿ 600 ਤੋਂ ਕਿੰਨੇ ਪੁਆਇੰਟ ਜ਼ਿਆਦਾ ਉੱਪਰ ਆ, 400 ਤੋਂ 500 ਦੇ ਵਿੱਚ ਕਿੰਨੇ ਬੱਚੇ ਜਿਹੜੇ ਹੈਗੇ ਆ। ਸੋ ਜੇ ਇਹ 50 ਪੁਆਇੰਟ ਜਾਂ 200 ਪੁਆਇੰਟ ਘਟਦੇ ਆ, ਡੈਫੀਨਿਟਲੀ ਨੁਕਸਾਨ ਤਾਂ ਹੋਣਾ, ਬਟ ਫਾਇਦਾ ਵੀ ਹੋਣਾ। ਕਿ ਐਗਜ਼ਾਮਪਲ ਦੇ ਕੇ ਸਮਝਾਉਂਗਾ ਮੈਂ ਕਿ ਐਲਐਮਆਈਏ ਦੇ 50 ਪੁਆਇੰਟ ਬੰਦ ਜਾਂ 200 ਪੁਆਇੰਟ ਬੰਦ ਹੋਣ ਨੂੰ ਕਿੱਦਾਂ ਫਰਕ ਪਊਗਾ। ਜਿੱਦਾਂ ਇੱਕ ਮਿਸਟਰ ਸਿੰਘ ਦੀ ਮੈਂ ਇੱਕ ਐਗਜ਼ਾਮਪਲ ਲੈਂਦਾ ਕਿ ਜੇ ਮਿਸਟਰ ਸਿੰਘ ਦੇ ਉਹਦੇ ਪੁਆਇੰਟ ਬਣਦੇ ਸੀਗੇ 530, ਮਤਲਬ ਕਿ ਐਲਐਮਆਈਏ ਉਹਨੇ ਕਿਤੇ ਅਰੇਂਜ ਕਰਵਾਈ ਹੋਈ ਸੀਗੀ ਜਾਂ ਉਹਦੇ EMPLOYER ਨੇ ਉਹਨੂੰ ਦਿੱਤੀ ਹੋਈ ਸੀ, ਉਹਦੇ 530 ਪੁਆਇੰਟ ਬਣਦੇ ਸੀਗੇ। ਤੇ ਇੱਕ ਜਿਹੜੀ ਕਿ ਉੱਥੇ ਮਿਸ ਕੌਰ ਸੀਗੀ, ਹਾਂ, ਉਹਦੇ ਜਿਹੜੇ ਪੁਆਇੰਟ ਬਣਦੇ ਸੀ 490, ਜਿਹਨੇ ਕੋਈ ਐਲਐਮਆਈਏ ਨਹੀਂ ਲਈ ਹੋਈ ਸੀ, ਉਹਨੇ 8777 ਬੈਂਡ ਬੱਚੇ ਨੇ ਮਿਹਨਤ ਕਰਕੇ ਲਏ ਸੀਗੇ, ਸਾਰਾ ਜੈਨੂਅਨ work ਐਕਸਪੀਰੀਅੰਸ ਸੀਗਾ, ਉਹਦੀ ਗ੍ਰੈਜੂਏਸ਼ਨ ਜਾਂ ਵਟਐਵਰ ਕੋਈ ਵੀ ਉਹਦੇ ਕੋਲ ਡਿਗਰੀ ਸੀਗੀ, ਜਿਹਦੇ ਕੋਲ ਪੂਰਾ 490 ਪੁਆਇੰਟ ਉਹਦੀ ਪੜ੍ਹਾਈ ਨਾਲ ਬਣਦੇ ਸੀ, ਬਟ ਉਹਦੇ ਕੋਲ EMPLOYER ਨਹੀਂ ਅਰੇਂਜ ਹੋ ਰਿਹਾ ਸੀਗਾ ਜਾਂ ਉਹਦੇ ਕੋਲ ਕੋਈ ਪੈਸੇ ਨਹੀਂ ਸੀਗੇ ਜਾਂ ਕਿਸੇ ਤਰ੍ਹਾਂ ਦਾ ਕਰ ਲਵੇ, ਜੋ ਕਿ ਕੈਨੇਡਾ 'ਚ ਚੱਲ ਰਿਹਾ ਸੀ, ਜੋ ਸਰਕਾਰ ਨੇ, ਮੈਂ ਤਾਂ ਕਹੂੰਗਾ ਸ਼ਲਾਘਾਯੋਗ ਕੰਮ ਆ ਜੇ ਬੰਦ ਕੀਤਾ। ਜੇ ਹੁਣ 50 ਪੁਆਇੰਟ ਘਟੇ, ਉਹ 530 ਵਾਲਾ ਕਿੱਥੇ ਆ ਜਾਣਾ? 480 ਤੇ ਆ ਜਾਣਾ। ਤੇ ਉਹ 490 ਪੁਆਇੰਟ ਵਾਲਾ ਕੀ ਬਣੂਗਾ? ਉਹ ਜਿਹੜਾ ਕਿ ਪਹਿਲੋਂ ਪਿੱਛੇ ਦੇ ਮਾਰ ਖਾ ਰਿਹਾ ਸੀਗਾ, ਉਹ ਕੱਟ ਆਫ ਲਿਸਟ ਦੇ ਵਿੱਚ ਨਹੀਂ ਆ ਰਿਹਾ ਸੀਗਾ ਜੈਨੂਅਨ ਬੱਚਾ, ਉਹ ਹੁਣ ਡਿਜ਼ਰਵਿੰਗ ਬੱਚਾ, ਉਹਨੂੰ ਜਿਹੜਾ ਕਿ ਫਾਇਦਾ ਹੋਊਗਾ। ਬਟ ਹਾਂ, ਉਹ ਜਿਹੜਾ ਬੱਚਾ ਜਿਹੜਾ 530 ਵਾਲਾ ਕਹੇ, ਯਾਰ ਮੇਰਾ ਤਾਂ ਸਾਰਾ ਕੁਝ ਜੈਨੂਅਨ ਸੀ, ਇੰਨਾ EMPLOYER ਨਾਲ ਮੇਰੇ ਵਧੀਆ ਰਿਲੇਸ਼ਨ ਸੀਗੇ, ਸਾਰਾ ਕੁਝ ਸੀਗਾ, ਮੈਂ ਇੰਨੀ ਮਿਹਨਤ ਕੀਤੀ ਆ ਤੇ ਲਈ ਸੀ, ਮੈਨੂੰ ਤਾਂ ਧੱਕਾ ਹੋ ਗਿਆ ਨਾ। ਬਟ ਮੈਂ ਕਹੂੰਗਾ ਬੇਟਾ, ਜੇ ਤੇਰੇ ਵੀ ਪੁਆਇੰਟ ਘਟੇ ਆ ਨਾ, ਤੇਰੇ ਇਕੱਲੇ ਦੇ ਨਹੀਂ, ਸਾਰਿਆਂ ਦੇ ਜੇ ਪੁਆਇੰਟ ਘਟੇ ਆ, ਤੇ ਉਹ ਤੁਹਾਡੀ ਵੀ ਜਿਹੜੀ ਕਿ ਵਿਨ ਵਿਨ ਸਿਚੁਏਸ਼ਨ ਜੀ ਹੈਗੀ। ਜੇ ਪਹਿਲੋਂ ਵੀ ਤੁਹਾਡੇ ਪੁਆਇੰਟ ਇੱਥੇ ਤੱਕ ਪਹੁੰਚਦੇ ਸੀਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਕਿ ਜਨਰਲ ਡਰਾਅ ਪਿਛਲੇ ਸਮੇਂ ਦੇ ਵਿੱਚ ਰੁਕਿਆ ਹੋਇਆ ਸੀਗਾ, ਜਾਂ express entry ਦੇ ਵਿੱਚ ਜਾਂ ਫ੍ਰੈਂਚ ਵਾਲੇ ਦੇ ਡਰਾਅ ਨਿਕਲ ਆਉਂਦੇ ਸੀਗੇ, ਜਾਂ ਕੈਨੇਡੀਅਨ ਐਕਸਪੀਰੀਅੰਸ ਦੇ ਅੰਡਰ ਡਰਾਅ ਕੱਢਣ ਦੇ ਸੀਗੇ, ਜਾਂ ਹੋਰ ਕੈਟਾਗਰੀ ਦੇ ਵਿੱਚ ਡਰਾਅ ਕੱਢਣ ਦੇ ਸੀਗੇ, ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਜਨਰਲ ਕੈਟਾਗਰੀ ਦੇ ਡਰਾਅ ਵੀ ਪੁਆਇੰਟ ਬਹੁਤ ਥੱਲੇ ਡਿੱਗਦੇ ਨਜ਼ਰ ਆਉਣਗੇ, ਜਿਨ੍ਹਾਂ ਦਾ ਤੁਹਾਡੇ ਬੱਚਿਆਂ ਨੂੰ ਡੈਫੀਨੇਟਲੀ ਫਾਇਦਾ ਹੋਊਗਾ। ਜੇ ਐਲਐਮਆਈਏ ਬੰਦ ਹੋਈ ਆ ਨਾ, ਤੇ ਇਹਦਾ ਲੌਂਗ ਟਰਮ ਦੇ ਵਿੱਚ ਤੁਹਾਨੂੰ ਫਾਇਦਾ ਦੇਖਣ ਨੂੰ ਜ਼ਰੂਰ ਬਚੂਗਾ। ਤੇ ਇੱਕ ਹੋਰ ਇਸ ਚੀਜ਼ ਦੀ ਮੈਂ ਤੇ ਕਲੈਰਿਟੀ ਦੇ ਲਵਾਂ, ਜਿਨ੍ਹਾਂ ਦੇ ਨਾ ਵੀਜ਼ੇ ਮੁੱਕਣ ਵਾਲੇ ਸੀਗੇ, ਜਿਨ੍ਹਾਂ ਨੇ, ਮੈਂ ਤਾਂ ਕਹੂੰਗਾ ਕਿ ਐਜ਼ ਅਵੇਅਰਨੈਸ ਨਹੀਂ ਮਿਲੀ ਬੱਚਿਆਂ ਨੂੰ ਜਾਂ ਪ੍ਰੋਪਰ ਗਾਈਡੈਂਸ ਨਹੀਂ ਮਿਲੀ, ਜਾਂ ਉਹਨਾਂ ਨੂੰ ਲੱਗਦਾ ਕਿ ਉਹਨਾਂ ਦਾ ਸਮਾਂ ਆਉਂਦਾ ਆਉਂਦਾ ਰੂਲ ਬਦਲਦੇ ਗਏ ਤੇ ਹੁਣ ਉਹਨਾਂ ਦਾ ਵਰਕ ਪਰਮਿਟ ਜਿਹੜਾ ਕਿ ਮੁੱਕਣ ਵਾਲਾ ਵਾ, ਉੱਪਰੋਂ ਐਲਐਮਆਈਏ ਵੀ ਜਿਹੜੇ ਕੀ ਆ ਪੁਆਇੰਟ ਬੰਦ ਹੋ ਗਏ। ਤੇ ਇਸ ਚੀਜ਼ ਤੇ ਮੈਂ ਕਲੈਰਿਟੀ ਦੇ ਦਾਂ, ਐਲਐਮਆਈਏ ਦੇ 50 ਪੁਆਇੰਟ ਬੰਦ ਹੋਏ ਆ, ਐਲਐਮਆਈਏ ਨਹੀਂ ਬੰਦ ਹੋਈ। ਸੋ ਜਿਹੜੇ ਬੱਚਿਆਂ ਦੇ ਉੱਤੇ ਵੀਜ਼ੇ ਮੁੱਕਣ ਦੇ, ਉਹਨਾਂ ਨੂੰ ਮੈਂ ਕਹੂੰਗਾ ਉੱਥੇ ਆਪਣੇ EMPLOYERS ਨੂੰ ਰਿਕੁਐਸਟ ਕਰਕੇ, ਤੇ ਮੈਂ ਤਾਂ ਕਹੂੰਗਾ ਜੈਨੂਅਨ ਜਿਨ੍ਹਾਂ ਦਾ ਤੁਸੀਂ ਕੰਮ ਕਰਦੇ, ਜੈਨੂਅਨ ਐਲਐਮਆਈਏ ਤੁਸੀਂ ਅਰੇਂਜ ਕਰਾ ਕੇ ਲਓ ਆਪਣੇ, ਅੱਜ ਵੀ ਤੁਸੀਂ ਵੀਜ਼ੇ ਵਧਾ ਸਕਦੇ ਆ। ਸੋ ਕੈਨੇਡਾ ਦਾ ਜਿਹੜਾ ਉਹ ਦੌਰ ਹੈ ਇਸ ਵੇਲੇ ਚੱਲ ਰਿਹਾ, ਜਿੱਥੇ ਕਿ ਤੁਹਾਨੂੰ ਸਮਾਂ ਗੇਨ ਕਰਨ ਦੀ ਲੋੜ ਆ। ਆਹ ਨਵੇਂ ਜਿਹੜੇ ਕਿ ਇਲੈਕਸ਼ਨਸ ਜਿਹੜੇ ਤੁਹਾਨੂੰ ਪਤਾ ਅਨਾਉਂਸ ਜਿਹੜੇ ਹੋ ਚੁੱਕੇ ਆ, ਅਪ੍ਰੈਲ 28 ਸੋਮਵਾਰ ਵਾਲਾ ਦਿਨ ਜਿਹੜਾ ਉੱਤੇ ਹੈਗਾ ਵਾ, ਤੇ ਸਾਰੀਆਂ ਕਲੈਰਿਟੀਆਂ ਹੋ ਜਾਣੀਆਂ। ਜੋ ਸਭ ਨੂੰ ਪਤਾ ਇਲੈਕਸ਼ਨਸ ਦੇ ਪ੍ਰੋਪੇਗੈਂਡੇ ਹੋ ਰਹੇ ਸੀਗੇ, ਤੇ ਇੱਥੇ ਕਲੈਰਿਟੀ ਦੇਖਣ ਨੂੰ ਜਲਦੀ ਮਿਲ ਜਾਣੀ ਹੈਗੀ ਆ ਕਿ ਕਿਹੜੀ ਵੀ ਸਰਕਾਰ ਆਉਂਦੀ ਆ। ਤੇ ਅਸੀਂ ਤਾਂ ਪ੍ਰੇ ਕਰਾਂਗੇ ਜਿਹੜੀ ਵੀ ਸਰਕਾਰ ਆਵੇ, ਤੇ ਸਭ ਨੂੰ ਪਤਾ ਕਿ ਉਹਨਾਂ ਨੇ ਵੀ, ਦੋਨੋਂ ਸਰਕਾਰਾਂ ਦਾ ਮੇਨ ਏਜੰਡਾ ਇਹੀ ਆ ਕਿ ਅਸੀਂ ਜਿਹੜੇ ਕੀ ਆ ਸ਼ਾਰਟਕਟ ਬੰਦ ਕਰਨੇ, ਸਾਨੂੰ ਜੈਨੂਅਨ ਡਿਜ਼ਰਵਿੰਗ ਕਲਾਇੰਟ ਜਿਹੜੇ ਕਿ ਬੱਚੇ ਚਾਹੀਦੇ ਹੈਗੇ, ਕੈਂਡੀਡੇਟਸ ਚਾਹੀਦੇ ਆ, ਉਹਨਾਂ ਨਾਲ ਅਸੀਂ ਸਟੈਂਡ ਲਵਾਂਗੇ। ਸੋ ਸਰਕਾਰ ਕੋਈ ਵੀ ਆਵੇ, ਬੱਚਿਆਂ ਦਾ ਫਾਇਦਾ ਜ਼ਰੂਰ ਆਊਗਾ। ਤੇ ਬਟ ਆਹ ਵਾਲਾ ਟਾਈਮ ਜਿਹੜਾ ਹੈਗਾ, ਟਾਈਮ ਮੈਂ ਤਾਂ ਕਹੂੰਗਾ ਕੱਢਣ ਦਾ ਸੀਗਾ ਜੈਨੂਅਨ ਤਰੀਕੇ ਦੇ ਨਾਲ। ਸੋ ਇਸ ਲਈ ਹਰ ਬੱਚੇ ਨੂੰ ਕਹੂੰਗਾ ਹੌਸਲੇ ਬੁਲੰਦ ਰੱਖੋ। ਜੇ ਪੁਰਾਣੀਆਂ ਗਲਤੀਆਂ ਹੋ ਗਈਆਂ, ਅੱਜ ਤੋਂ ਹੀ ਮੈਂ ਤਾਂ ਕਹੂੰਗਾ ਸਹੀ ਰਸਤੇ ਤੇ ਆਪਾਂ ਚੱਲਣੇ ਸ਼ੁਰੂ ਕਰ ਦਈਏ, ਜਿਹੜੇ ਕਿ ਮੇਰੇ ਪੀਆਰ ਦੇ ਪੁਆਇੰਟ ਬਣਾਉਣ ਦੇ ਵਿੱਚ ਜਿਹੜੇ ਕਿ ਉੱਪਰ ਲੈ ਕੇ ਆਉਣ। ਬਾਕੀ ਮੈਂ ਤਾਂ ਕਹੂੰਗਾ ਕਿਸੇ ਦੀ ਸਿਫਾਰਿਸ਼ ਨਾਲ ਜਾਂ ਕਿਸੇ ਦੇ ਜੁਗਾੜ ਨਾਲ ਜੇ ਅੱਜ ਆਪਾਂ ਸੋਚ ਰਹੇ ਹਾਂ ਨਾ, ਕਿਤੇ ਨਾ ਕਿਤੇ ਆਪਾਂ ਆਉਣ ਵਾਲੇ ਕੱਲ੍ਹ ਦੇ ਵਿੱਚ ਨੁਕਸਾਨ ਕਰਾਵਾਂਗੇ। ਸੋ ਮੈਂ ਉਮੀਦ ਕਰਦਾ ਸਾਰੇ ਜਣੇ ਰਾਜੀ ਖੁਸ਼ੀ ਤੇ ਚੜ੍ਹਦੀ ਕਲਾ ਰਹਿਣ ਇਸ ਨਵੇਂ ਅਪਡੇਟ ਦੇ ਨਾਲ। ਇਹਨਾਂ ਅਪਡੇਟ ਦੇ ਵਿੱਚ ਅੱਜ ਚਾਹੇ ਦੁੱਖ ਲੱਗਦਾ ਹੋਊਗਾ, ਬਟ ਕੱਲ੍ਹ ਦਾ ਆਉਣ ਵਾਲਾ 100% ਜਿਹੜਾ ਕੀ ਆ ਬਹੁਤ ਬਿਹਤਰੀ ਵਾਸਤੇ ਤੁਹਾਡਾ ਆਏਗਾ ਕੈਨੇਡਾ ਦੇ ਵਿੱਚ।
ਸੋ ਬਹੁਤ ਬਹੁਤ ਧੰਨਵਾਦ, ਬਹੁਤ ਮਹੱਤਵਪੂਰਨ ਜਾਣਕਾਰੀ ਤੀਰਥ ਜੀ ਨੇ ਸਾਡੇ ਨਾਲ ਸਾਂਝੀ ਕੀਤੀ ਹੈ। ਸਕਰੀਨ ਤੇ ਨੰਬਰ ਹੈ 85578 85578। ਜ਼ਿਆਦਾ ਜਾਣਕਾਰੀ ਲਈ ਤੀਰਥ ਜੀ ਦੇ ਨਾਲ ਗੱਲ ਕਰੋ ਜਾਂ ਨਿੱਜੀ ਤੌਰ ਤੇ ਮਿਲੋ। ਆਪਣੀ ਜ਼ਿੰਦਗੀ ਦੇ ਫੈਸਲੇ ਸੋਚ ਸਮਝ ਕੇ ਪੂਰੀ ਜਾਣਕਾਰੀ ਲੈਣ ਤੋਂ ਬਾਅਦ ਕਰੋ। ਧੰਨਵਾਦ।